ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਤੜਕਸਾਰ ਹੀ ਬਠਿੰਡਾ ਦੇ ਪਰਸਰਾਮ ਨਗਰ ਮੇਨ ਰੋਡ ਦੇ ਉੱਪਰ ਦੁਕਾਨਾਂ ਦੇ ਵਿੱਚ ਹੋਈ ਚੋਰੀ ਦੀ ਵਾਰਦਾਤ। ਹਜ਼ਾਰਾਂ ਰੁਪਏ ਦਾ ਘਿਓ, ਖੋਇਆ ਅਤੇ ਨਕਦੀ ਆਦਿ ਲੈ ਕੇ ਲੁਟੇਰੇ ਹੋਏ ਫਰਾਰ। ਦੱਸ ਦਈਏ ਕਿ ਅੱਜ ਸਵੇਰੇ ਮੇਨ ਰੋਡ ਪਰਸਰਾਮ ਨਗਰ ਦੇ ਵਿੱਚ ਇੱਕ ਬੇਕਰੀ ਅਤੇ ਨਾਲ ਲੱਗਦੀ ਡੇਅਰੀ ਦੇ ਵਿੱਚੋਂ ਚੋਰਾਂ ਵੱਲੋਂ ਚੋਰੀ ਕਰ ਲਈ ਗਈ ਅਤੇ ਬੇਕਰੀ ਅਤੇ ਦੁਕਾਨ ਚੋਂ ਸਮਾਨ ਚੱਕ ਕੇ ਫਰਾਰ ਹੋ ਗਏ। ਘਟਨਾ ਦਾ ਪਤਾ ਸਵੇਰੇ ਮਾਲਕ ਜਦੋਂ ਦੁਕਾਨ ਖੋਲ੍ਹਣ ਲਈ ਪਹੁੰਚੇ ਤਾਂ ਪਤਾ ਲੱਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ ਅਤੇ ਪੁਲਿਸ ਵੱਲੋਂ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਕਰ ਜਲਦ ਦੋਸ਼ੀਆਂ ਨੂੰ ਫੜਨ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਮੇਰਾ ਨਾਮ ਬਾਲਕ੍ਰਿਸ਼ਨ ਗਰਗ ਹੈ ਜੀ। ਵੈਸੇ ਮੈਂ ਵਕੀਲ ਹਾਂ, ਮੇਰੀ ਵਾਈਫ ਇਹ ਸ਼ਾਪ ਕਰਦੇ ਹੈਗੇ ਨੇ। ਰਾਜੂ ਜਨਰਲ ਸਟੋਰ ਦੇ ਨਾਮ ਤੇ ਸ਼ਾਪ ਹੈਗੀ ਹੈ, ਜਨਰਲ ਸ਼ਾਪ ਹੈ ਸਾਡੀ ਇਹ।
ਕਿਹੜਾ ਏਰੀਆ ਪੈਂਦਾ ਹੈ?
ਇਹ ਪਰਸਰਾਮ ਨਗਰ ਮੇਨ ਰੋਡ ਦਾ ਏਰੀਆ ਹੈਗਾ ਇਹ।
ਕੀ ਗੱਲ ਹੋ ਗਈ?
ਗੱਲ ਹੋਈ ਹੈ ਵੀ ਰਾਤ ਇੱਥੇ ਕੁਛ ਅਣਪਛਾਤੇ ਬੰਦੇ ਅੰਦਰ ਵੜ ਕੇ ਸਾਡੀ ਦੁਕਾਨ 'ਚੋਂ ਮਤਲਬ ਕਿ ਵੀ ਗੱਲੇ ਦਾ ਮਤਲਬ ਕਿ ਲੋਕ ਤੋੜ ਕੇ ਪੈਸੇ ਲੈ ਕੇ ਗਏ ਨੇ ਕੱਢ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦੀ ਤਾਂ ਗੱਲ ਇਹ ਹੈ, ਮੋਨੈਟਰੀ ਰਿਲੀਫ ਚਲੋ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋ ਗਿਆ ਹੈਗਾ ਉਹ ਇੱਕ ਅਲੱਗ ਗੱਲ ਹੈ, ਲੇਕਿਨ ਹੁਣ ਸਾਡੇ ਦਿਲਾਂ ਦੇ ਵਿੱਚ ਦਹਿਸ਼ਤ ਬਣ ਗਈ ਹੈਗੀ ਹੈ ਵੀ ਕੋਈ ਵੀ ਸਾਡੇ ਅੰਦਰ ਰਾਤ ਨੂੰ ਆ ਸਕਦਾ ਹੈਗਾ।
ਤੁਹਾਨੂੰ ਲੱਗਦਾ ਲਗਾਤਾਰ ਕਈ ਚੋਰੀਆਂ ਹੋ ਗਈਆਂ ਨਾਲ ਇੱਕੋ ਹੀ ਰਾਤ ਦੇ ਵਿੱਚ, ਤੇ ਵੀ ਪੁਲਿਸ ਚੌਂਕ 'ਚ ਕਹਿੰਦੇ ਆ ਵੀ ਪੁਲਿਸ ਵੀ ਹੁੰਦੀ ਹੈ, ਤੇ ਫਿਰ ਵੀ ਚੋਰੀ ਹੋਣਾ ਯਾਨੀ ਕਿਤੇ ਅਣਗਹਿਲੀ ਨਹੀਂ ਹੈਗੀ ਬਹੁਤ ਵੱਡੀ?
ਬਿਲਕੁਲ ਬਿਲਕੁਲ। ਨਹੀਂ, ਅਣਗਹਿਲੀ ਨਹੀਂ, ਇਹਦਾ ਮਤਲਬ ਪੁਲਿਸ ਹੁੰਦੀ ਨਹੀਂ ਗੀ।
MLA ਦਾ ਏਰੀਆ ਆ ਗਿਆ ਨਾਲੇ।
ਬਿਲਕੁਲ ਬਿਲਕੁਲ, MLA ਸਾਹਿਬ ਦਾ ਏਰੀਆ ਹੈਗਾ ਇਹ। ਇੱਥੋਂ 20-25 ਮੀਟਰ 'ਤੇ ਉਹਨਾਂ ਦਾ ਘਰ ਵੀ ਹੈਗਾ MLA ਸਾਹਿਬ ਦਾ, ਜਿੱਥੇ ਉਹ ਰਹਿੰਦੇ ਹੈਗੇ ਨੇ।
ਹੂੰ। ਜੀ।
ਅੱਛਾ, ਬਿਲਕੁਲ ਇਹ ਮੇਨ ਚੌਂਕ ਦਾ ਏਰੀਆ ਹੈਗਾ, ਮੇਨ ਚੌਂਕ ਤੋਂ 10 ਮੀਟਰ ਦੂਰ ਹੈ, ਜਿੱਥੇ ਤਿੰਨ ਚੋਰੀਆਂ ਰਾਤ ਹੋਈਆਂ ਹੈਗੀਆਂ ਨੇ।
ਤੇ ਫਿਰ ਵੀ ਚੋਰੀ ਹੋ ਜਾਣਾ, ਵਿੱਚ ਹੀ ਤੁਹਾਡਾ ਘਰ ਹੈ?
ਹਾਂ, ਵਿੱਚ ਸਾਡਾ ਘਰ ਵੀ ਹੈਗਾ ਇਹ।
ਇਹਦਾ ਮਤਲਬ ਘਰੇ ਵੀ ਆ ਸਕਦੇ ਸੀ, ਕੁਛ ਵੀ ਹੋ ਸਕਦਾ ਹੈ।
ਉਸੇ ਕਰਕੇ ਹੈ ਨਾ ਵੀ ਹੁਣ ਸਾਨੂੰ ਦਹਿਸ਼ਤ ਬਣ ਗਈ ਹੈ। ਰਾਤ ਨੂੰ ਬੰਦਾ ਜੇ ਕੋਈ ਉੱਠ ਕੇ ਆਉਂਦਾ ਹੈਗਾ, ਉਹ ਦੋ ਜਣੇ ਆ ਜਾਂ ਇੱਕ ਜਣਾ ਹੈਗਾ ਜਾਂ ਤਿੰਨ ਜਣੇ ਹੈਗੇ ਨੇ, ਮਾੜੀ ਮੋਟੀ ਕੋਈ ਹੱਥੋਂ ਪਾਈ ਹੋ ਗਈ, ਕਿਸੇ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈਗਾ ਵੱਡਾ।
ਆਏ ਕਿਵੇਂ ਚੋਰ? ਕੋਈ ਚੀਜ਼ ਤੋੜੀ ਗਈ ਹੈ?
ਹਾਂਜੀ, ਸ਼ਟਰ ਦਾ ਲੋਕ ਤੋੜਿਆ ਹੈਗਾ, ਫਿਰ ਸਾਡਾ ਸ਼ੀਸ਼ੇ ਦਾ ਗੇਟ ਲੱਗਿਆ ਹੈ, ਸ਼ੀਸ਼ੇ ਦਾ ਗੇਟ ਦਾ ਲੋਕ ਤੋੜਿਆ ਹੈਗਾ, ਉਸ ਤੋਂ ਬਾਅਦ ਅੰਦਰ ਆਏ ਹੈਗੇ।
ਕਿੰਨੇ ਕੁ ਵਜੇ ਦਾ ਆਈਡੀਆ ਲੱਗਦਾ ਤੁਹਾਨੂੰ ਕੋਈ ਆਏ ਹੋਣਗੇ?
ਇਹ ਸਾਨੂੰ ਕੁਛ ਨਹੀਂ, ਸਾਨੂੰ ਤਾਂ ਪੁਲਿਸ ਵਾਲਿਆਂ ਨੇ ਦੱਸਿਆ ਹੈਗਾ, ਜਿਵੇਂ ਉਹਨਾਂ ਨੇ CCTV ਕੈਮਰੇ ਵੇਖੇ ਹੈਗੇ ਨੇ ਵੀ ਇਹ 4 ਤੋਂ ਲੈ ਕੇ 5 ਵਜੇ ਤੱਕ ਦਾ ਵਾਕਾ ਹੈਗਾ ਹੈ। ਤੇ ਸਾਨੂੰ ਤਾਂ ਸਵੇਰੇ ਇਹ 6:30 ਵਜੇ ਤੋਂ ਬਾਅਦ ਪਤਾ ਲੱਗਿਆ ਹੈਗਾ।
ਪਰਸ਼ੁਰਾਮ ਕੈਸ਼ ਮਿਲਕ ਡੇਅਰੀ ਹੈ ਜੀ, ਪਰਸਰਾਮ ਨਗਰ ਚੌਂਕ ਹੈ ਜੀ।
ਕੀ ਹੋਇਆ ਸੀ ਅੱਜ?
ਆਪਣਾ ਜੀ ਘਿਓ, ਖੋਆ ਤੇ ਕੈਸ਼ ਹੈ ਜੀ। 70-80 ਕਿਲੋ ਖੋਆ ਜੀ, ਘਿਓ ਹੈ 20 ਕਿਲੋ ਦੇ ਕਰੀਬ ਖੋਆ ਹੈ ਤੇ 5000 ਰੁਪਏ ਕੈਸ਼ ਹੈ, 4-5।
ਤੇ ਕਦੋਂ ਹੋਈ ਵਾਰਦਾਤ ਜੀ?
ਇਹ ਜੀ ਕਿਹੜੀ ਕੈਮਰੇ ਵਿੱਚ ਆ ਰਹੀ ਹੈ, 4:45 ਵਜੇ ਦਾ ਟਾਈਮ ਆ ਰਿਹਾ ਜੀ।
ਅੱਜ ਸਵੇਰ ਦੀ ਗੱਲ ਹੈ।
ਹਾਂਜੀ,
ਚਲੋ, ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਈ?
ਪਰ ਅਸੀਂ 6:30 ਵਜੇ ਆਏ ਹਾਂ, ਉਦੋਂ ਆ ਸ਼ਟਰ ਚੱਕਿਆ ਹੋਇਆ, ਪੂਰੇ PVR ਵਾਲੇ ਖੜੇ ਸੀ ਮਨੋਜ ਵਾਲਿਆਂ ਦੇ ਬਾਹਰ 'ਚ। ਮੈਂ ਕਿਹਾ ਚੱਲ ਮੈਂ ਸ਼ਟਰ ਖੋਲ੍ਹਾਂ ਤਾਂ ਦੇਖਿਆ ਮੇਰੇ ਜਿੰਦੇ ਗੈਪ ਸੀ। ਮੈਂ ਨਾਲ PVR ਵਾਲਿਆਂ ਨੂੰ ਬੁਲਾਇਆ, ਉਹਨਾਂ ਦੀ ਮੌਜੂਦਗੀ ਵਿੱਚ ਸ਼ਟਰ ਚੱਕਿਆ। ਦੇਖਿਆ ਤਾਂ ਮੇਰੇ ਫਰਿੱਜ ਖਾਲੀ ਆ ਘਿਓ ਦੇ ਭਰੇ ਹੋਏ, ਇੱਕ ਡਰਮ ਸੀਗਾ ਕੱਲ੍ਹ ਘਿਓ ਦਾ ਲਿਆ ਦਿੱਤਾ ਸੀ, ਉਹ ਹੈ ਨਹੀਂ। ਜਮਾ ਲਾਸਟ ਵਾਲੇ ਫਰਿੱਜ ਚੋਂ ਖੋਏ ਦੀ ਬਾਲਟੀ।
ਚਲੋ, ਮੌਕੇ ਤੇ ਪੁਲਿਸ ਪ੍ਰਸ਼ਾਸਨ ਆ ਗਈ ਸੀ ਹੁਣ ਜੀ?
ਹਾਂਜੀ, ਆ ਗਈ ਵੀ। ਉਦੋਂ ਬਾਅਦ ਉਹ ਅਭੀ ਉਹ ਕਹਿੰਦੇ ਵੀ ਜੋ ਪੀਵੀਆਰ ਵਾਲਿਆਂ ਨੇ ਲਿਖ ਦੇਖੀ, ਉਹਨਾਂ ਨੇ ਨੋਟ ਕੀਤੀ, ਕਹਿੰਦੇ ਚੌਂਕੀ ਆਇਓ। ਚੌਂਕੀ ਚੋਂ ਵੀ ਆ ਕੇ ਵੀ ਉਹ ਵੀ ਲੈ ਗਏ ਲਿਖ ਕੇ ਜੀ। ਬਾਅਦ ਚੋਂ ਫਿੰਗਰਪ੍ਰਿੰਟ ਵਾਲੇ ਵੀ ਆਏ ਵੀ ਉਹਨਾਂ ਨੇ ਵੀ ਆਪਦੀ ਸਕੈਨਿੰਗ ਵਗੈਰਾ ਕੀਤੀ ਹੈ। ਅਭੀ ਦੋ ਫਰਿੱਜਾਂ ਨੂੰ ਹੱਥ ਨਹੀਂ ਲਗਾਇਆ।
ਮੇਰਾ ਨਾਮ ਮਨੋਜ ਕੁਮਾਰ ਹੈ ਜੀ, ਮਨੋਜ ਬੇਕਰ ਦੇ ਨਾਂ ਤੇ ਆਪਣਾ ਸ਼ੌਪ ਹੈ।
ਹਾਂਜੀ, ਕੀ ਹੋਇਆ ਜੀ ਸੁਬਾਹ ਅੱਜ?
ਸੁਬਾਹ ਹੀ 6 ਵਜੇ ਅਸੀਂ ਜਦੋਂ ਬੰਦਿਆਂ ਨੂੰ ਸਮਾਨ ਦੇਣ ਵਾਸਤੇ ਬੇਟਾ ਭੇਜ ਆਇਆ ਦੁਕਾਨ ਤੋਂ 6, 6:15 ਵਜੇ, ਉਦੋਂ ਪਤਾ ਲੱਗਿਆ ਵੀ ਸ਼ਟਰ ਟੁੱਟਿਆ ਹੋਇਆ ਹੈ ਤੇ ਸਾਰਾ ਕੁਝ ਉਹਨੇ ਫੋਨ ਕੀਤਾ, ਫਿਰ ਵੀ 100 ਨੰਬਰ 'ਤੇ ਡਾਇਲ ਕੀਤਾ ਜੀ। ਫਿਰ ਮੈਂ ਪੀਸੀਆਰ ਨੂੰ ਬੁਲਾ ਕੇ ਦਿਖਾ ਕੇ ਮੌਕੇ 'ਤੇ ਫਿਰ ਅਸੀਂ ਦੁਕਾਨ ਖੋਲ੍ਹ ਕੇ ਦੇਖਿਆ ਜੀ, ਸ਼ਟਰ ਟੁੱਟਿਆ ਹੋਇਆ ਸੀ, ਗੱਲਾ ਟੁੱਟਿਆ ਹੋਇਆ ਸੀ ਤੇ ਉਸ ਤੋਂ ਇਲਾਵਾ ਇੱਕ ਕੈਮਰਾ ਗਾਇਬ ਸੀ। ਬਾਕੀ ਹੋਰ ਵੀ ਸਮਾਨ ਹੋ ਸਕਦਾ ਸੀ ਤਾਂ ਇੰਨੇ ਮੈਂ ਵੀ ਪੜਤਾਲ ਨਹੀਂ ਕਰ ਸਕੇ ਵੀ ਕੀ ਮਾੜਾ ਮੋਟਾ ਜੋ 8 ਤੋਂ 10 ਹਜ਼ਾਰ ਰੁਪਏ ਗੱਲੇ 'ਚ ਪਿਆ ਹੋਊਗਾ ਜੀ ਕੈਸ਼।
ਕਿੰਨੀ ਕੁ ਰਕਮ ਸੀਗੀ?
ਬਾਕੀ ਨਾਲ ਹੋਰ ਵੀ ਦੋ ਪਿੱਛੇ ਚੋਰੀ ਹੋਈਆਂ ਨਾਲ, ਇੱਕ ਨਾਲ ਡੈਰੀ ਵਾਲੇ ਦਾ ਜਮਾਂ ਬਿਲਕੁਲ ਸਾਫ਼ ਕਰਕੇ ਇੱਕ ਹੋਰ।
ਚਲੋ, ਹੁਣ ਮੌਕੇ ਤੇ ਐਸਐਚਓ ਸਾਹਿਬ ਕੀ ਕਹਿ ਗਏ ਤੁਹਾਨੂੰ ਜੀ?
ਬਸ ਉਹ ਆਪਦੀ ਤਫਤੀਸ਼ ਕਰ ਰਹੇ ਆ ਜੀ ਹੁਣ ਐਸਐਚਓ ਸਾਹਿਬ ਤਾਂ ਹੁਣ ਆਪਾਂ।
ਇਹਦੇ ਵਿੱਚ ਰਾਤ ਤਕਰੀਬਨ ਅਰਲੀ ਮਾਰਨਿੰਗ 12 ਵਜੇ ਤੋਂ ਬਾਅਦ ਹੈ ਇਹ ਇੱਕ ਗੱਡੀ ਆਈ ਹੈ ਜੋ ਵਾਈਟ ਕਲਰ ਦੀ ਹੈ। ਇਹਦੇ ਵਿੱਚ ਅਸੀਂ ਸੀਸੀਟੀਵੀ ਵਗੈਰਾ ਦੇ ਵਿੱਚ ਦੇਖਿਆ ਹੈ। ਇੱਕ ਸ਼ਾਪ ਦੇ ਵਿੱਚੋਂ ਕੋਈ ਘਿਓ ਵਗੈਰਾ ਤੇ ਇੱਕ ਸ਼ਾਪ ਦੇ ਵਿੱਚੋਂ 7-8 ਹਜ਼ਾਰ ਕੈਸ਼ ਹੈ ਜੋ ਲੈ ਕੇ ਗਏ ਹੈ। ਤੇ ਇਹਨਾਂ ਦਾ ਤਕਰੀਬਨ ਸਾਨੂੰ ਹੋਰ ਵੀ ਪਤਾ ਲੱਗ ਰਿਹਾ ਕਿ ਇਹਨਾਂ ਨੇ ਅੱਗੇ ਰੂਟ ਬਣਾ ਕੇ ਕਿਸੇ ਹੋਰ ਏਰੀਏ ਦੇ ਵਿੱਚ, ਹੋਰ ਥਾਣੇ ਦੇ ਏਰੀਏ ਦੇ ਵਿੱਚ ਵੀ ਇਹਨਾਂ ਨੇ ਕੀਤੀ ਹੈ ਰਾਤ, ਤੇ ਉਸ ਤੋਂ ਬਾਅਦ ਇਹ ਗੱਡੀ ਕਿਸੇ ਪਾਸੇ ਨਿਕਲੀ ਹੈ। ਅਸੀਂ ਇਹਦਾ ਰੂਟ ਵਗੈਰਾ ਫੋਲੋ ਕਰ ਰਹੇ ਹਾਂ ਤੇ ਜਲਦੀ ਟ੍ਰੇਸ ਕੀਤਾ ਜਾਊਗਾ।
ਹੁਣ ਲੱਗਿਆ ਪਤਾ ਕਿੱਥੋਂ ਆਇਆ ਸੀ, ਨੰਬਰ ਟ੍ਰੇਸ ਹੋਇਆ ਸੀਸੀਟੀਵੀ ਨੰਬਰ ਤੋਂ?
ਇਹਦਾ ਨੰਬਰ ਵਗੈਰਾ ਹਜੇ ਕਲੀਅਰ ਨਹੀਂ ਆ ਰਿਹਾ, ਬਟ ਟ੍ਰੇਸ ਕੀਤਾ ਜਾਊਗਾ, ਇਹ ਜਲਦੀ ਕਲੀਅਰ ਹੋ ਜਾਊਗਾ।
ਕਿੰਨੇ ਟੋਟਲ ਕਿੰਨੇ ਦੁਕਾਨਾਂ ਤੇ ਚੋਰੀ ਹੋਈ ਹੈ?
ਟੋਟਲ ਤਿੰਨ ਦੁਕਾਨਾਂ ਦੇ ਵਿੱਚ ਹੋਈ ਹੈ। ਇੱਥੇ ਕੋਈ ਹੋਰ ਏਰੀਏ ਦੇ ਵਿੱਚ ਅੱਗੇ ਵੀ ਦੱਸ ਰਹੇ ਆ ਵੀ ਇਸੇ ਗੱਡੀ ਨੇ ਕੀਤੀ ਹੈ।
ਦਿਨ ਦਿਹਾੜੇ ਅਜਿਹੀ ਘਟਨਾ ਵਾਪਰੀ, ਪੀਸੀਆਰ ਵੀ ਮੌਕੇ ਤੇ ਮੌਜੂਦ ਨਹੀਂ ਹੁੰਦੀ ਇੱਥੇ।
ਇਹ ਰਾਤ ਨੂੰ ਹੋਈ ਹੈ ਜੀ ਘਟਨਾ। ਉਦੋਂ ਪੀਸੀਆਰ ਦੀ ਵੀ ਪੈਟਰੋਲਿੰਗ, ਪੀਸੀਆਰ ਜਿਹੜੀ ਸਾਡੀ ਹੋਰ ਪਾਸੇ ਪੈਟਰੋਲਿੰਗ ਕਰ ਰਹੀ ਸੀ ਉਸ ਸਮੇਂ ਦੇ ਵਿੱਚ, ਤੇ ਕੁਝ ਬਹੁਤ ਥੋੜੇ ਟਾਈਮ ਦੇ ਵਿੱਚ ਜੋ ਇਹ ਚੀਜ਼ ਕਰਕੇ।
ਕੁਝ ਮੁੱਢਲੀ ਮੁੱਢਲੀ ਜਾਂਚ 'ਚ ਲੱਗਿਆ ਪਤਾ ਕੁਛ?
ਹਜੇ ਕਲੀਅਰ ਕਰਕੇ ਅੱਗੇ ਇਨਵੈਸਟੀਗੇਸ਼ਨ ਦਾ ਵਿਸ਼ਾ ਤੁਹਾਨੂੰ ਦੱਸ।